ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੇ ਭਰਾਵਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਹਾਂ ਕਿ ਜਿਹੜਾ ਸਿੱਖਾਂ ਦਾ ਕੋਹਿਨੂਰ ਹੀਰਾ, ਮਹਾਰਾਜਾ ਰਣਜੀਤ ਸਿੰਘ ਦਾ ਕੋਹਿਨੂਰ ਹੀਰਾ ਸੀ, ਜਿਹੜਾ ਕਿ ਅੰਗਰੇਜ਼ ਧੋਖੇ ਨਾਲ ਲੁੱਟ ਕੇ ਲੈ ਆਏ ਸੀ, ਉਹ ਇਸ ਬ੍ਰਿਟਿਸ਼ ਮਿਊਜ਼ੀਅਮ ਦੇ ਅੰਦਰ ਪਿਆ ਹੈ। ਤੇ ਮੈਂ ਸਾਈਡ ਤੇ ਇੱਕ ਕੋਹਿਨੂਰ ਦੀ ਫੋਟੋ ਵੀ ਲਾ ਦਿੰਦਾ ਗਾ ਤੇ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੇ ਆਪਣਾ ਕੋਹਿਨੂਰ ਹੀਰਾ ਪਿਆ ਹੈ, ਸਾਂਭ ਕੇ ਰੱਖਿਆ ਹੋਇਆ ਹੈ ਉਹਨਾਂ ਨੇ। ਤੇ ਇੱਕ ਦਿਨ ਇਹੋ ਜਿਹਾ ਆਊਗਾ ਕਿ ਆਪਾਂ ਵਾਪਸ ਵੀ ਲੈ ਕੇ ਆਉਣਾ। ਤੁਸੀਂ ਦੇਖ ਸਕਦੇ ਹੋ ਕਿ ਜਿਵੇਂ ਆਪਣੇ ਇੰਡੀਆ ਵਿੱਚ ਪੁਲਿਸ ਦਾ ਪਹਿਰਾ ਹੁੰਦਾ ਹੈ, ਉਵੇਂ ਮੰਨ ਕੇ ਚੱਲੋ ਵੀ ਇੱਥੇ ਵੀ ਆਰਮੀ ਦਾ ਪਹਿਰਾ ਹੈਗਾ। ਉਹ ਬ੍ਰਿਟਿਸ਼ ਆਰਮੀ ਹੈ। ਇੱਕ ਉਹ ਖੜ੍ਹਾ ਹੈ ਤੇ ਇੱਕ ਤੁਹਾਨੂੰ ਹੋਰ ਦਿਖਾਉਣਾ ਮੈਂ ਅੱਗੇ ਜਾ ਕੇ, ਸਾਈਡ ਤੇ ਖੜ੍ਹਾ ਹੋਊਗਾ। ਆਹ ਖੜ੍ਹਾ ਦੇਖੋ, ਇਹ ਬ੍ਰਿਟਿਸ਼ ਆਰਮੀ ਦੇ ਜਵਾਨ ਨੇ ਜਿਹੜੇ ਇੱਥੇ 24 ਘੰਟੇ ਤਾਇਨਾਤ ਰਹਿੰਦੇ ਨੇ। ਬੜੀ ਤਕੜੀ ਸਿਕਿਉਰਿਟੀ ਲੱਗੀ ਹੋਈ ਹੈ ਕੋਹਿਨੂਰ ਹੀਰੇ ਦੀ। ਬੜੇ ਸੁਚੱਜੇ ਤਰੀਕੇ ਨਾਲ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ ਹੈ। ਧੰਨਵਾਦ ਜੀ।